ਆਹ ਦੇਖ ਲਓ ਦੋ ਵਿਅਕਤੀਆਂ ਦੀ ਕਰਤੂਤ, ਹੀਰੋ ਸਪਲੈਂਡਰ ਮੋਟਰਸਾਈਕਲ ਤੇ ਕਰ ਰਹੇ ਸੀ ਅਜਿਹਾ ਕੰਮ ਕਿ ਜਦੋਂ ਪੁਲਿਸ ਨੇ ਕੀਤਾ ਗ੍ਰਿਫਤਾਰ ਤਾਂ ਉਹਨਾਂ ਦੇ ਕੋਲ ਅਜਿਹਾ ਮਾਲ ਹੋਇਆ ਬਰਾਮਦ, ਜਿਸ ਦੀ ਕਿ ਕੀਮਤ ਬਾਜ਼ਾਰਾਂ ਦੇ ਵਿੱਚ ਸਭ ਤੋਂ ਮਹਿੰਗੀ ਹੈ ਤੇ ਲੋਕਾਂ ਦੀ ਜ਼ਿੰਦਗੀ ਤਬਾਹ ਵੀ ਕੀਤੀ ਹੋਈ ਹੈ। ਜੀ ਹਾਂ, ਦੱਸ ਦਈਏ ਕਿ ਫਿਲੌਰ ਪੁਲਿਸ ਨੇ ਅਪਰਾ ਪਿੰਡ ਮੰਡੀ ਦੇ ਦੋ ਨਸ਼ਾ ਤਸਕਰਾਂ ਨੂੰ ਗ੍ਰਿਫਤਾਰ ਕੀਤਾ ਹੈ, ਜਿਨ੍ਹਾਂ ਦੇ ਕੋਲੋਂ ਇੱਕ ਸੌ ਉਨਤਾਲੀ ਗ੍ਰਾਮ ਹੈਰੋਇਨ ਬਰਾਮਦ ਹੋਈ ਹੈ, ਜਿਹਦੀ ਜਾਣਕਾਰੀ ਐਸਐਚਓ ਭੂਸ਼ਣ ਕੁਮਾਰ ਨੇ ਸਾਂਝੀ ਕੀਤੀ। ਆਓ ਸੁਣਦੇ ਹਾਂ ਉਹਨਾਂ ਨੇ ਇਸ ਨੂੰ ਲੈ ਕੇ ਹੋਰ ਕੀ ਕੁਝ ਕਿਹਾ।
ਸਰ, ਇੱਕ ਤੁਹਾਡੇ ਵੱਲੋਂ ਨਸ਼ਾ ਤਸਕਰ ਆ ਜਿਹੜੇ ਫੜੇ ਗਏ ਆ, ਕੀ ਸਾਰਾ ਮਾਮਲਾ, ਕਿੰਨਾ ਕੁ ਉਹਨਾਂ ਦੇ ਕੋਲੋਂ ਸਮਾਨ ਬਰਾਮਦ ਹੋਇਆ, ਕਿੰਨੀਆਂ ਕੁ ਵਾਰਦਾਤਾਂ ਨੂੰ ਉਹਨਾਂ ਨੇ ਜਿਹੜਾ ਨਸ਼ਾ ਨਸ਼ਾ ਕਰਕੇ ਕੋਈ ਵਾਰਦਾਤ ਨੂੰ ਵੀ ਅੰਜਾਮ ਦਿੰਦੇ ਸੀ?
ਦੇਖੋ ਜੀ, ਇਸ ਸੁਖਦੇਵ ਸਿੰਘ ਜਿਹੜੇ ਚੌਂਕੀ ਇੰਚਾਰਜ ਹੈਗੇ ਨੇ ਅਪਰਾ, ਉਹਨਾਂ ਨੂੰ ਇਤਲਾਹ ਮਿਲੀ ਸੀ ਵੀ ਉੱਥੇ ਜਿਹੜਾ ਨ- ਨਸ਼ਾ ਜਿਹੜਾ ਵਿਕਦਾ, ਤੇ ਉਹਨਾਂ ਨੇ ਆਪਣਾ ਖੁਫੀਆ ਇਤਲਾਹ ਦੇ ਆਧਾਰ ਤੇ ਜਦੋਂ ਉੱਥੇ ਰੇਡ ਕੀਤੀ ਹੈ ਤੇ ਦੋ ਜਿਹੜੇ ਵਿਅਕਤੀ ਉੱਥੇ ਉਹਨਾਂ ਨੇ ਗ੍ਰਿਫਤਾਰ ਕੀਤੇ ਆ, ਅਮਰਦੀਪ ਸਿੰਘ ਤੇ ਅਮਨਦੀਪ, ਦੋਨੋਂ ਮੰਡੀ ਪਿੰਡ ਦੇ ਰਹਿਣ ਵਾਲੇ ਆ। ਉਹਨਾਂ ਕੋਲੋਂ ਇੱਕ ਸੌ ਉਨਤਾਲੀ ਗ੍ਰਾਮ ਜਿਹੜੀ ਹੈਰੋਇਨ ਆ ਉਹ ਬਰਾਮਦ ਹੋਈ ਸੀ ਤੇ ਜਿਹੜਾ ਇਸ ਸੰਬੰਧੀ ਆਪਾਂ ਐਫ I R lodge ਕਰਕੇ ਤਫਤੀਸ਼ ਜਿਹੜੀ ਉਹ ਸ਼ੁਰੂ ਕੀਤੀ ਹੈ ਤੇ ਅੱਜ ਕੋਰਟ 'ਚ ਪੇਸ਼ ਕੀਤੇ, ਦੋ ਦਿਨ ਦੇ ਪੁਲਿਸ ਰਿਮਾਂਡ ਤੇ ਹੁਣ ਲਿਆਂਦਾ ਗਿਆ।
ਪਹਿਲਾਂ ਵੀ ਸਰ ਇਹਨਾਂ ਤੇ ਕੋਈ ਮੁਕੱਦਮਾ ਵਗੈਰਾ?
ਜਿਹੜਾ ਅਮਰਦੀਪ ਹੈ ਉਹ ਪਹਿਲਾਂ ਵੀ ਇੱਕ ਮੁਕੱਦਮੇ ਸਾਨੂੰ ਲੋੜੀਂਦਾ, ਦੂਜਾ ਜਿਹੜਾ ਉਹ ਤੇ ਪਹਿਲਾ ਮੁਕੱਦਮਾ।
ਇਸ ਤੋਂ ਇਲਾਵਾ ਸਰ, ਇਹ ਵੇਚਣ ਤੋਂ ਇਲਾਵਾ ਖਾਂਦੇ ਪੀਂਦੇ ਵੀ ਹੈ?
ਇਹ ਦੋਨੇ ਐਡਿਕਟ ਵੀ ਹੈਗੇ ਨੇ, ਪੀਂਦੇ ਵੀ ਨੇ ਜੀ।
ਸੋ ਦੱਸ ਦਈਏ ਕਿ ਨਸ਼ਿਆਂ ਦੇ ਵਿਰੁੱਧ ਪੰਜਾਬ ਸਰਕਾਰ ਕਾਫੀ ਸਖਤ ਹੈ, ਜਿਹਦੇ ਮੱਦੇਨਜ਼ਰ ਉਹਨਾਂ ਦੇ ਵੱਲੋਂ ਨਸ਼ਾ ਤਸਕਰਾਂ ਦੇ ਖਿਲਾਫ ਕਾਰਵਾਈ ਕੀਤੀ ਜਾ ਰਹੀ ਹੈ। Haqeeqat TV Punjabi ਲਈ jalandhar ਤੋਂ ਦਵਿੰਦਰ ਕੁਮਾਰ ਦੀ ਰਿਪੋਰਟ।